ਸਰਵਾ ਪੁੱਛ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਸਾਂਝੀ ਕਰਨ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਤੇ ਰੋਡੇ ਪਿੰਡ ਦੇ ਵਿੱਚ ਆ ਤੇ ਬੱਬੇ ਬਾਈ ਦੇ ਘਰੇ ਆ, ਜਿੰਦੇ ਕੋਲੇ ਕੈਪਟਨ ਸਾਹਣਾ ਤੇ ਨੀਲੀ ਰਾਵੀ ਦੇ ਵਿੱਚ ਵੱਖਰੀ ਜੀ ਬਾਈ ਦੀ ਪਹਿਚਾਣ ਆ। ਤੁਸੀਂ ਵੀ ਚਿਹਰਾ ਵੇਖ ਕੇ ਤੇ ਖੁਰਲੀ ਵੇਖ ਕੇ ਗਏ ਹੋਵੋਗੇ ਜਾਣਾ। ਤੇ ਅੱਜ ਫਿਰ ਆਪਾਂ ਕਰਦੇ ਬਾਈ ਦੇ ਨਾਲ ਗੱਲਬਾਤ। ਜਾਨਵਰ ਦਿਖਾਉਣੇ ਆ ਤੁਹਾਨੂੰ ਤਿੰਨ ਤੇ ਤਿੰਨਾਂ ਜਾਨਵਰਾਂ ਦੀ ਲੈਣੀ ਆ ਡਿਟੇਲ ਆਪਾਂ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬੱਬੇ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਸਾਹਿਬ। ਬਸ ਠੀਕ ਹੈ ਜੀ, ਤੁਸੀਂ ਸੁਣਾਓ?
ਘਰ ਬਾਰ ਸਿਹਤਾਂ ਠੀਕ ਠਾਕ ਆ ਜੀ?
ਸਭ ਠੀਕ ਠਾਕ ਹੈ ਜੀ।
ਠੀਕ ਆ। ਅੱਛਾ, ਨਾਮ ਸਾਂਝਾ ਕਰਦੀ ਇੱਕ ਵਾਰੀ ਬਾਈ।
ਮੇਰਾ ਦਵਿੰਦਰ ਸਿੰਘ ਬੱਬਾ ਨਾਂ ਜੀ।
ਦਵਿੰਦਰ ਸਿੰਘ ਬੱਬਾ, ਠੀਕ ਆ।
ਹਾਂਜੀ ਹਾਂ, ਬੱਬਾ ਹੀ ਕਹਿੰਦੇ ਚੱਲਦੇ।
ਪਿੰਡ 'ਚ ਤਾਂ ਬੱਬਾ ਬੱਬਾ ਹੀ ਕਹਿੰਦੇ ਆ ਹਨਾ? ਠੀਕ ਆ। ਅੱਛਾ ਬਾਈ, ਝੋਟੀ ਦੀ ਕੀ ਡਿਟੇਲ ਆ?
ਜਦੋਂ ਝੋਟੀ ਦੀ ਸਰਬਿਆ, ਇਹ ਪਹਿਲੇ ਸੂਏ ਸੂਈ ਹੈ ਤੇ ਸਾਢੇ ਗਿਆਰਾਂ ਕਿਲੋ ਦੁੱਧ ਹੁਣ ਹੈਗਾ, ਤਿਆਰ ਹੈ।
ਠੀਕ ਆ, ਐਨ ਤਿਆਰ ਆ ਹੈ ਜੀ?
ਹਾਂ,
ਠੀਕ ਆ ਬਾਈ। ਤੇ ਕਿ ਮੈਂ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਮੇਰੇ ਹਿਸਾਬ ਨਾਲ ਅੱਜ ਹੋ ਹੀ ਗਿਆ ਹੋਣਾ ਹਫ਼ਤਾ।
ਠੀਕ ਆ ਬਾਈ, ਠੀਕ ਆ।
ਹਾਂ, ਰੇਟ ਫੋਨ ਤੇ ਹੀ ਕਰ ਲਾਂਗੇ ਸਰ।
ਇਹਦਾ ਰੇਟ ਬਾਈ ਕੀ ਰਹੂਗਾ ਜੀ? ਓਕੇ। ਬੱਚਾ ਇਹਦੇ ਮਗਰ ਕੱਟਾ ਕਿ ਕੱਟੀ ਆ ਜੀ?
ਇਹ ਮੇਰੇ ਹਿਸਾਬ ਨਾਲ ਕੱਟਾ ਹੀ ਹੋਣਾ।
ਕੱਟਾ ਮਗਰ, ਠੀਕ ਆ। ਕੱਟਾ ਕਾਲਾ ਲੱਗ ਗਈ ਹਨਾ?
ਹਾਂ, ਨਹੀਂ ਨੀਲੀ ਦਾ ਹੈਗਾ ਪੈਰ ਮੱਥੇ ਤੇ ਸਾਰਾ ਕੁਝ ਹੈਗੇ।
ਹੂੰ, ਠੀਕ ਆ ਜੀ, ਠੀਕ ਆ। ਸਿੰਘ ਸੁੰਗ ਚੰਗਾ ਝੋਟੀ ਦਾ ਹਨਾ ਬਾਈ?
ਮੈਂ ਨਾ ਆਂਤੀ ਕੋਈ ਨਹੀਂ ਯਾਰ ਝੋਟੀ ਦਾ।
ਹੂੰ, ਇਧਰ ਨੂੰ ਪੁੱਤ, ਇਹਨੂੰ ਇਹਨੂੰ ਲੈ ਜਾ ਪੁੱਤ ਇੱਧਰ ਨੂੰ।
ਇੱਧਰ ਹੀ ਤੋਰ, ਆਈਂ ਤੋਰ, ਇੱਧਰ ਮਾਰੂਗੇ ਇੱਧਰ।
ਲੇਵੇ ਲੂਵੇ ਦੀ ਚੰਗੀ ਆ ਹਨਾ ਬਾਈ?
ਮੈਂ ਨਾ ਕਾਹਨੂੰ ਗੱਲਾਂ ਕਰਦਾ ਯਾਰ, ਸਵਾਰ ਕੇ ਵਿਖਾ ਦੇ
ਹੂੰ, ਦੁੱਧ ਬਾਈ ਪਹਿਲੇ ਕਿੰਨਾ ਦੇ ਜੂਗੀ ਇਹ ਪੀਕ ਲੈਵਲ?
ਯਾਰ। ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਪੱਕੇ ਲੇਵੇ ਦੀ ਹੈ ਦੁੱਧ ਪੰਦ ਚੌਦਾਂ ਦਾ ਦੇਊਗੀ ਮੇਰੇ ਹਿਸਾਬ ਨਾਲ।
ਹਾਂ ਹੂੰ। ਅੱਛਾ, ਰੇਟ ਫੋਨ ਤੇ ਰਹੂਗਾ ਜੀ ਹੈ?
ਹਾਂ,
ਠੀਕ ਹੈ। ਤੇ ਲੈ ਮਿੱਤਰੋ, ਪਹਿਲੇ ਨੰਬਰ ਤੇ ਝੋਟੀ ਦਿਖਾਤੀ ਆ ਤੁਹਾਨੂੰ ਜਿਹੜੀ, ਇਹਦਾ ਰੇਟ ਜਿਹੜਾ ਬਾਈ ਫੋਨ ਦੇ ਉੱਤੇ ਕਰੂਗਾ। ਲੇਵੇ ਭਾਂਡੇ ਵੱਲੋਂ ਖਰੀ ਆ, ਮਜ਼ਬੂਤ ਆ, ਹੱਡਾਂ ਪੈਰਾਂ ਦੀ ਚੰਗੀ ਆ। ਮਗਰ ਇਹਦੇ ਕੱਟਾ ਵਾ ਮਿੱਤਰੋ, ਆ ਵੇਖੋ ਕਿਰਾਂ ਦੀ ਇਹਦਾ ਲੇਵਾ। ਬਾਕੀ ਦੁੱਧ ਹੁੰਦਾ ਜਿਹੜਾ ਕਰ ਲੂਗਾ ਸੇਵਾ, ਉਹਨੇ ਹੀ ਇਹਦੇ ਥੱਲੋਂ ਭਰਨਾ ਭਰਨਾ ਵਾ ਡਰਮ। ਤੇ ਆਓ ਹੁਣ ਦੂਜੀ ਬਾਰੇ ਆਪਾਂ ਬਣਾਉਣੇ ਆ ਮਨ। ਹਾਂ ਬਾਈ, ਇਹਦੇ ਬਾਰੇ ਕੀ ਡਿਟੇਲ ਆ ਕੱਟੀ ਬਾਰੇ
ਇਹ ਕੈਪਟਨ ਦੀ ਹੈ ਆਪਣੇ ਵਾਲੇ ਮਾਲੀ ਦੀ।
ਜੀ? ਕਿੰਨੀ ਉਮਰ ਦੀ ਹੋਗੀ ਬਾਈ?
ਇਹ ਹੋ ਹੀ ਗਈ ਹੈ ਮੇਰੇ ਹਿਸਾਬ ਨਾਲ ਡੇਢ ਸਾਲ ਤੋਂ ਉੱਪਰ ਹੈ।
ਠੀਕ ਆ ਜੀ, ਠੀਕ ਆ। ਦੰਦਾਂ ਤੋਂ ਖੀਰੀ ਹੋਈ ਹੈ ਫਿਰ ਅਜੇ?
ਖੀਰੀ ਖੀਰੀ ਸਰਬਿਆ।
ਠੀਕ ਆ ਬਾਈ, ਝੋਲੀ ਝਾਲੀ ਚੰਗੀ ਆ ਹਨਾ?
ਮੈਂ ਨਾ ਯਾਰ ਆਂਤੀ ਕੋਈ ਨਹੀਂ, ਇੰਨੀ ਕੁੰਨੀ ਹੈ।
ਹਾਂ, ਤੇ ਕੀ ਰੇਟ ਰੱਖਣਾਗੇ ਬਾਈ ਇਹਦਾ?
ਸੂਲ ਤੇ ਨਿਸ਼ਾਨ ਇਹਦੇ ਤੇ।
ਠੀਕ ਆ, ਰੇਟ ਇਹਦਾ ਤਾਂ ਦੱਸ ਦਈਏ ਬਾਈ ਕਿ ਨਹੀਂ?
ਨਹੀਂ ਸਰ, ਮੈਂ ਫੋਨ ਤੇ ਕਰ ਲਾਂਗੇ।
ਠੀਕ ਆ ਜੀ, ਓਕੇ। ਇਹਨੂੰ ਤਾਂ ਰਹਿਣ ਹੀ ਨਾ ਦਈਏ ਤੋਰਨ ਨੂੰ,
ਕਿਹੜਾ ਦੂਜਾ ਹਨਾ? ਨਹੀਂ ਨਹੀਂ, ਬਾਹਲੀ ਠੰਡੀ ਯਾਰ, ਤੋਰਨ ਨੂੰ ਜੋ ਮਰਜ਼ੀ ਤੋਰੀ ਆ।
ਮੈਂ ਕਈ ਵਾਰੀ ਪਸ਼ੂ ਡਰਦਾ ਹੁੰਦਾ।
ਨਹੀਂ ਨਹੀਂ ਨਹੀਂ, ਡਰਦੇ ਡਰਦੇ ਨਹੀਂ ਆਪਣੇ ਪਸ਼ੂ, ਜੋ ਮਰਜ਼ੀ ਖੋਲੀ ਫਿਰ।
ਠੀਕ ਆ, ਤੋਰ ਦੇ। ਲੈ ਵੀ ਮਿੱਤਰੋ, ਇਹਦੇ ਬਾਰੇ ਵੀ ਮਾਰ ਲਓ ਝਾਤੀ ਕਰਾਂ ਦੀ ਇਹਨੂੰ ਵੀ ਕਰਮਾਂ ਵਾਲੀ ਨੂੰ। ਆਹ ਦੇਖ ਲਓ। ਹੂੰ
ਮੈਂ ਨਾ ਪਿੱਠ ਪੁੱਠ ਇੰਨੀ ਚੰਗੀ, ਆਂਤੀ ਕੋਈ ਨਹੀਂ।
ਹੂੰ ਲਿਆ ਵੀਰੇ, ਮੋੜ ਲਿਆ ਬਾਈ। ਇੱਥੇ ਲਵਾ ਦਿੰਦੇ ਆਪਾਂ ਬਲਬ ਤਿੰਨ ਚਾਰ ਬਾਈ ਨੂੰ ਕਹਿ ਕੇ ਨਾ ਚਿੱਟੇ, ਭਾਵੇਂ ਅੱਧੀ ਰਾਤ ਨੂੰ ਵੀਡੀਓ ਬਣਾ ਲਿਆ ਕਰੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹੂੰ, ਲੈ ਵੀ ਝੋਲੀ ਵਿਖਾ ਦੀ ਪੋਤਿਆਂ ਦੀ ਕਰਾਂ ਦੀ।
ਮੰਨਦੇ ਮੰਨਦੇ ਥਣਾ ਥੁਣਾ ਲਿਓ ਸਰਬਿਆ ਬੇਫਿਕਰ, ਅੱਖਾਂ ਮੀਚ ਕੇ ਲੈ ਜੇ ਕੋਈ।
ਠੀਕ ਆ ਜੀ।
ਓਕੇ ਹੈ।
ਅੱਛਾ ਬਾਈ, ਇਹ ਤਿੰਨ ਨੰਬਰ ਵਾਲੀ ਮੈਂ ਜਿਹੜੀ ਬਾਈ?
ਇਹ ਸਰਬਿਆ ਘਰ ਦੀ ਆਪਣੀ ਝੋਟੀ ਹੈ ਇਹ।
ਠੀਕ ਆ।
ਇਹ ਅੱਠ ਮਹੀਨੇ ਤੇ ਦਸ ਦਿਨ ਹੋ ਹੋ ਗਏ ਆ।
ਗੱਭਣ ਆ ਜੀ? ਹੈ ਜੀ।
ਹਾਂ, ਗੱਭਣ ਹੈ।
ਦੁੱਧੋਂ ਡਰਾਈ ਆ ਜੀ?
ਤੇ ਦੁੱਧੋਂ ਹੁਣ ਛੱਡੀ ਵੀ ਆ, ਥਾਂ ਪਾਸ ਵੀ ਨਹੀਂ ਕਰਨੀ ਜੇ ਹੋ ਵੀ ਜਾਊਗੀ, ਥਣ ਪਾਸ ਕਰਨੇ ਜੇ ਕਿਸੇ ਨੇ।
ਠੀਕ ਆ ਜੀ। ਬਈ ਇਹਦਾ ਕੀ ਰੇਟ ਰਹੂਗਾ?
ਤੇ ਇਹਨੇ ਆਪਣੇ ਕੋਲੇ ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਹੁਣ ਦੂਜੇ ਸੂਏ ਨੂੰ ਗੱਭਣ ਹੈ।
ਪੰਦਰਾਂ ਕਿਲੋ ਦੁੱਧ, ਦੂਜੇ ਸੂਏ ਨੂੰ ਗੱਭਣ।
ਹਾਂ,
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ? ਰੇਟ ਇਹਦਾ ਵੀ ਫੋਨ ਤੇ?
ਇਹ ਫੋਨ ਤੇ ਹੀ ਕਰ ਲਾਂਗੇ ਸਰ ਵਿਆਹ।
ਅੱਠਾਂ ਕਿਹੜੇ ਸਾਲ ਤੋਂ ਗੱਭਣ ਹੁਣ ਇਹ ਜੀ?
ਹੈ ਇਹਦੇ ਹੁਣ ਸੀਮਾ ਦੂਜਾ ਬਾਦਸ਼ਾਹ ਦਾ ਲੱਗਿਆ ਵਾ।
ਹੁਣ ਬਾਦਸ਼ਾਹ ਦਾ ਲੱਗਿਆ। ਠੀਕ ਹੈ ਬਾਈ। ਬਾਦਸ਼ਾਹ ਦੇ ਬਾਈ ਸੀਮਨ ਫਿਰ ਹਜੇ ਹੈਗੇ ਆ ਥੋੜੇ ਬਹੁਤੇ?
ਹੈਗੇ ਹੈਗੇ ਮੇਰੇ ਕੋਲ ਪਏ ਆ।
ਕਿੰਨਾ ਕੁ ਕਹੂਗਾ ਸਟਰਾ ਤੁਹਾਡੇ ਕੋਲ?
ਹੈਂ
ਸਟਰਾ ਕਿੰਨਾ ਕੁ ਪਿਆ ਹੋਊਗਾ? ਇੱਕ ਡਾਕਟਰ ਪੁੱਛਦਾ ਸੀਗਾ।
ਹੈਗੇ ਆ ਦੂਜਾ ਮ- ਮੇਰੇ ਹਿਸਾਬ ਨਾਲ ਛੇ ਸੱਤ ਸੌ ਪਿਆ ਉਹ।
ਫਿਰ ਉਹ ਤਾਂ ਤੁਸੀਂ ਮੰਨ ਲਾ ਆਪਦੇ ਆਪਦੇ ਬੰਦਿਆਂ ਨੂੰ ਹੀ ਦੋਗੇ ਹਨਾ?
ਹਾਂ, ਉਹਦੇ ਰੱਖਿਆ ਵੀ ਦੇਣਾ ਹੀ ਨਹੀਂਗਾ, ਚਾਚਾਂ ਦਾ ਸੀਗਾ।
ਹੂੰ, ਠੀਕ ਆ ਜੀ।
ਤੇ ਝੋਟੀ ਦੀ ਫੁੱਲ ਗਾਰੰਟੀ ਹੋਊਗੀ ਭਾਰ ਦੀ ਕੋਈ ਫੁੱਲ ਵੀ ਜਿਹੜੀ ਮੇਨ ਗੱਲ ਆ, ਕਈ ਵਾਰੀ ਅਗਲਾ ਕਹਿੰਦਾ ਵੀ ਖਣੀ।
ਠੀਕ ਆ ਜੀ, ਓਕੇ। ਹਾਂ, ਇਹ ਗੱਲ ਹੈਗੀ ਆ ਜੀ। ਹਾਂ, ਅੱਛਾ ਬਾਈ, ਇਹ ਦੁੱਧ ਕਿੰਨਾ ਦੇ ਗਈ ਸੀ ਸੱਜਰ?
ਇਹਨੇ ਪੰਦਰਾਂ ਕਿਲੋ ਦਿੱਤਾ ਸਰ ਬਿਆ।
ਪੰਦਰਾਂ ਕਿਲੋ ਦੁੱਧ ਦਿੱਤਾ। ਠੀਕ ਹੈ ਜੀ।
ਹਾਂ, ਗਾਰੰਟੀ ਹੈ।
ਅੱਛਾ ਨਾ, ਠੀਕ ਹੈ ਜੀ। ਗੱਲਬਾਤ ਲਈ ਨੰਬਰ ਆਪਾਂ ਲੈ ਲੈਣਾ। ਬੱਬੇ ਬਾਈ, ਨੰਬਰ ਸਤਾਨਵੇਂ ਅੱਠ ਕੱਟਾ ਦੱਸ ਦਿਨ, ਨੰਬਰ ਦੱਸਿਓ ਮਾੜਾ ਜਿਹਾ
ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ।
ਜੀ। ਇੱਕ ਵਾਰੀ ਹੋਰ ਆਉਣ ਦਿਓ ਜੀ। ਠੀਕ ਆ। ਅੱਛਾ ਬਈ, ਇਹ ਕੱਟਾ ਵੀ ਦੇ ਦੋਗੇ?
ਇਹ ਸਰ ਮੈਂ ਜੇ ਕਹਿੰਦੇ ਪਾਲਣਾ ਹੋਵੇ ਸ਼ੌਂਕ ਨਾਲ ਆਪਾਂ ਦੇ ਦਿਆਂਗੇ ਕਿਸੇ ਨੂੰ ਯਾਰ, ਬਹੁਤ ਚੰਗਾ ਇਹ।
ਕਿੰਨ ਕੇ? ਠੀਕ ਆ। ਕਿਹੜੀ ਕਿੰਨੀ ਕੁ ਉਮਰ ਆ ਇਹਦੀ?
ਇਹ ਹੋ ਹੀ ਗਿਆ ਹੋਊ ਮੇਰੇ ਹਿਸਾਬ ਨਾਲ ਦਸਾਂ ਕੁ ਮਹੀਨਿਆਂ ਦਾ।
ਠੀਕ ਆ ਜੀ। ਲੈ ਮਿੱਤਰੋ, ਦਸਾਂ ਕੁ ਮਹੀਨਿਆਂ ਦਾ ਕੱਟਾ ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਗੱਲਬਾਤ ਇਹਦਾ ਤਾਂ ਫੋਨ ਤੇ ਹੀ ਕਰ ਲੈਣਗੇ ਹਨਾ।
ਹਾਂ, ਕੋਈ ਗੱਲ ਫੋਨ ਤੇ ਕਰ ਲਾ।
ਠੀਕ ਹੈ। ਲੈ ਵੀ ਮਿੱਤਰੋ, ਰੋਡੇ ਪਿੰਡ ਆ ਤੇ ਜ਼ਿਲ੍ਹਾ ਮੋਗਾ ਵਾ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਤੁਸੀਂ ਬਾਕੀ ਕਾਰਵਾਈ ਆਪ ਕਰਨੀ ਹੈ। ਧੰਨਵਾਦ।